ਜਿਤਨੀ ਹੈਲਪ ਹੋ ਜ਼ਰੂਰ।
ਅਸਲ ਇੱਕ ਕਮਰੇ 'ਚ ਹੀ ਮਤਲਬ ਸਾਰੇ ਜਣੇ ਇਕੱਠੇ ਪੈ ਜਾਂਦੇ ਨੇ।
ਨਹੀਂ ਬੇਟੀ।
ਹਾਂਜੀ, ਇਹਦਾ ਵੀ ਵਿੱਚ ਕੋਈ ਐ ਹੁੰਦਾ ਕਿ ਡਰ ਲੱਗਦਾ ਕਿਤੇ ਨਾ ਗੱਡੀ ਗੁੱਡੀ ਲੱਗ ਜਾਂਦੀ ਆ।
ਡਰ ਹੈ
ਨਹੀਂ, ਨਹੀਂ, ਇਹ ਤਾਂ ਸਾਰੇ
ਇਕੱਠੀ ਡਿੱਗਦੀ, ਇਹਦਾ ਝਟਕਾ ਪੈਂਦਾ ਹੈ। ਇਹਦਾ ਕਿਹੜਾ ਭਰੋਸਾ, ਕਦੋਂ ਡਿੱਗ ਜਾਊ।
ਅੱਛਾ, ਰਲ ਮਿਲ ਕੇ ਨਾ।
ਇੱਕ ਤਾਂ
ਭਈਆ ਦਾ ਨੰਬਰ ਕਿੰਨਾ ਸੀਗਾ?
ਹੈਂ?
ਭਈਆ ਦਾ ਨੰਬਰ ਕਿੰਨਾ?
ਮੇਰੇ ਮੋਬਾਈਲ 'ਚ ਹੋਊਗਾ, ਮੋਬਾਈਲ 'ਚ ਹੋਊਗਾ।
ਅੰਦਰ ਸਾਰੇ ਦੇਖ ਕੇ ਮਾੜੇ
ਤੇੜੀ ਹੋਈ।
ਸਾਰੇ ਤੇੜੇ ਹੁੰਦੇ।
ਆ ਵੀ ਇੱਧਰ ਮੀਂਹ ਦੇ ਕਾਰਨ ਕਰਕੇ ਸਾਰੀ ਰਾਤ।
ਸਾਰਾ ਲੈ ਕੇ ਮੀਡੀਆ।
ਉਹ ਮੈਂ ਹੁਣ ਰਜੇਸ਼ ਕੁਮਾਰ ਜੀ ਦੇ ਘਰੇ ਆਇਆ, ਆ ਕੇ ਦੇਖਿਆ ਇੱਥੇ ਕਾਫੀ ਨੁਕਸਾਨ ਹੋਇਆ ਵਾ ਇਹਨਾਂ ਦਾ, ਮਾਲੀ ਨੁਕਸਾਨ ਹੋ ਚੁੱਕਿਆ ਇਹਨਾਂ ਦਾ। ਇਹਨਾਂ ਦੀ ਛੱਤ ਵੀ ਡਿੱਗੀ ਆ, ਥੱਲੋਂ ਵੀ ਕਾਫੀ ਕੁਝ ਟੁੱਟਿਆ ਹੈਗਾ ਤੇ ਜਿਹੜਾ ਬਾਕੀ ਦਾ ਮੈਂ ਦੇਖ ਰਿਹਾ ਕਿ ਉਹ ਵੀ ਅਗਲਾ ਵੀ ਹਿੱਸਾ ਡਿੱਗਣ ਵਾਲਾ ਹੈਗਾ, ਉਹ ਵੀ ਜਾਨੀ ਮਾਲੀ ਕੋਈ ਨੁਕਸਾਨ ਹੋਰ ਨਾ ਹੋਵੇ। ਸੋ ਇੱਥੇ ਕਾਫੀ ਮਦਦ ਦੀ ਲੋੜ ਹੈ। ਕਿੰਨਾ ਨੁਕਸਾਨ ਹੋਇਆ ਹੈ, ਇਹ ਵੀ ਪਰਿਵਾਰ ਦੀ ਕਾਫੀ ਦੱਸਣਾ ਹੈ। ਕਹਿੰਦੇ ਅਲਮਾਰੀ ਸੀ, ਪੇਟੀ ਸੀ, ਉਹ ਵੀ ਟੁੱਟ ਗਈ ਬਿਲਕੁਲ। ਸੋ ਗਰੀਬ ਬੰਦੇ ਨੂੰ ਬਹੁਤ ਔਖਾ ਹੈ। ਬੈੱਡ ਬੁੱਡ ਟੁੱਟ ਚੁੱਕੇ ਨੇ, ਉਹਨਾਂ ਦੇ ਆਰਾਮ ਕਰਨ ਵਾਸਤੇ ਕੋਈ ਚੀਜ਼ ਹੈ ਨਹੀਂ। ਸੋ ਸਰਕਾਰ ਨੂੰ ਇਹ 'ਤੇ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਪੁਰਾਣੇ ਮਕਾਨ ਨੇ, ਜਿਹੜੇ ਮਜ਼ਦੂਰ ਨੇ, ਉਹ ਤਾਂ ਵਿਚਾਰੇ ਆਪਦੀ ਰੋਟੀ ਮਸਾਂ ਚਲਾਉਂਦੇ ਨੇ। ਸਰਕਾਰ ਮਜ਼ਦੂਰਾਂ ਦੀ ਮਦਦ ਕਰੇ, ਇਹਨਾਂ ਨੂੰ ਮਦਦ ਕਰਕੇ ਇਹਨਾਂ ਦੀਆਂ ਛੱਤਾਂ ਨੂੰ ਬਦਲਾਵੇ ਤਾਂ ਕਿ ਇਹਨਾਂ ਦੇ ਰਹਿਣ ਦੀ ਜਿਹੜੀ ਜਗ੍ਹਾ ਹੈ ਉਹ ਵਧੀਆ ਹੋ ਸਕੇ। ਸੋ ਇਹ ਬੇਨਤੀ ਮੇਰੀ ਸਰਕਾਰ ਨੂੰ ਹੈ, ਸਰਕਾਰ ਸਵੀਕਾਰ ਕਰੇ।
ਕੀ ਨਾਮ ਆ ਜੀ?
ਮੈਂ ਰਣਜੀਤ ਸਿੰਘ ਘਨੌਰ। ਮੈਨੂੰ ਪਤਾ ਲੱਗਿਆ ਸੀ ਕਿ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਪਈ, ਕਿਉਂਕਿ ਨੇੜੇ ਦੀ ਰੇਲਵੇ ਲਾਈਨ ਜਾਂਦੀ ਹੈ, ਧਮਕ ਪੈਂਦੀ ਹੈ। ਇਹਨਾਂ ਨੇ ਦੱਸਿਆ ਕਿ ਧਮਕ ਪੈਣ ਨਾਲ ਤੇੜਾਂ ਆ ਗਈਆਂ, ਤੇੜਾਂ ਨਾਲ ਬਰਸਾਤ ਹੁੰਦੀ ਹੈ ਜਦੋਂ, ਵਿੱਚ ਪਾਣੀ ਰਚ ਰਿਹਾ ਹੈ ਤੇ ਛੱਤ ਡਿੱਗੀ ਨੂੰ ਵੀ 3 ਮਹੀਨੇ ਹੋ ਚੁੱਕੇ ਨੇ। ਕਹਿੰਦੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ, ਨਾ ਹੀ ਸਾਡੀ ਕੋਈ ਮਦਦ ਕਰ ਰਿਹਾ ਹੈ। ਇਹ ਕੀ ਪੰਜਾਬ ਸਰਕਾਰ ਦਾ ਧੱਕਾ ਨਹੀਂ ਹੈ? ਮੁੱਖ ਮੰਤਰੀ ਦਾ ਸ਼ਹਿਰ ਹੋਵੇ ਤੇ ਇਹੋ ਜਿਹੀ ਵਾਰਦਾਤ ਵਰਤੀ ਵੀ ਹੋਵੇ ਤੇ ਉੱਥੇ ਆ ਕੇ ਕੋਈ ਪਤਾ ਵੀ ਨਾ ਲਵੇ ਗਰੀਬ ਬੰਦੇ ਦਾ। ਜਿਹੜੀ ਸਰਕਾਰ ਬਣੀ ਆ, ਆਮ ਆਦਮੀ ਦੇ ਨਾਂ ਤੇ ਬਣੀ ਹੈ, ਆਮ ਆਦਮੀ ਦੀ ਪੁੱਛ ਕੋਈ ਨਹੀਂ।
ਇਸ ਤਰ੍ਹਾਂ ਇਹ ਬਹੁਤ ਮਾੜੀ ਗੱਲ ਹੈ, ਸਰਕਾਰ ਨੂੰ ਸੁਣਨਾ ਚਾਹੀਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ।
ਇਹ ਮੀਂਹ ਕਾਰਨ ਦਾ ਡਿੱਗੀ ਜੀ।
ਅੱਛਾ।
ਹਾਂ ਜੀ, ਬਹੁਤ ਸਾਰਾ ਜਿੰਨਾ ਵੀ ਸੀ ਆਪਣਾ, ਜਿੰਨਾ ਵੀ ਸੀਗਾ ਗਾਡਰ ਗੁੱਡ ਸਭ ਗਲਿਆ ਪਿਆ ਸੀ, ਪੱਤੀ ਬਣੀ ਪਈ ਸੀ ਗਾਡਰਾਂ ਦੀ।
ਅੱਛਾ।
ਹਾਂ, ਉਹ ਕੁਦਰਤੀ ਹੱਟ ਡਿੱਗੀ ਸਵੇਰੇ 5 ਵਜੇ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਜਾਨੀ?
ਬਸ ਨੁਕਸਾਨ ਨਾਸ ਤਾਂ ਕਿਸੇ ਹੋਇਆ ਨਹੀਂ, ਬਸ ਅਲਮਾਰੀ ਪੇਟੀ ਟੁੱਟੀ, ਸਭ ਟੁੱਟ ਗਈ ਜੀ।